ਥਾਣਾ ਸਦਰ ਬੋਲੋ ਕਤਲ ਦੇ ਕੇਸ 'ਚ ਟਰੇਸ ਕਰਕੇ ਤਿੰਨ ਦੋਸ਼ੀਆਂ ਨੂੰ ਕੀਤਾ ਗਿਆ ਕਾਬੂ ਵਾਧਤ ਸਮੇ ਵਰਤਿਆ ਪਿਸਟਲ ਤੇ ਮੋਟਰਸਾਈਕਲ ਵੀ ਕੀਤਾ ਗਿਆ ਬਰਾਮਦ ਇਸ ਮਾਮਲੇ 'ਚ ਕੀ ਕਹਿ ਰਹੇ ਨੇ ਡੀਸੀਪੀ ਵਿਜ਼ੇ ਆਲਮ ਆਓ ਤੁਹਾਨੂੰ ਵੀ ਦੱਸਦੇ ਹਾਂ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਇੱਕ ਪੀਐਸ ਸਦਰ ਨੇ ਅੰਡਰ ਦ ਲੀਡਰਸ਼ਿਪ ਆਫ ਸ਼੍ਰੀ ਹਰਿੰਦਰ ਸਿੰਘ ਐਸਐਚਓ ਤੇ ਏਐਸਪੀ ਨਾਰਥ ਸ਼੍ਰੀ ਰੇਸ਼ਪ ਭੋਲਾ ਜੀ ਇਹਨਾਂ ਨੇ ਇੱਕ ਮਰਡਰ ਟ੍ਰੇਸ ਮਰਡਰ ਕੇਸ ਇੱਕ ਟ੍ਰੇਸ ਕੀਤਾ ਜਿਹੜਾ ਕਿ ਐਫਆਈਆਰ ਨੰਬਰ 48 ਹੈ ਡੇਟਡ 13 4 2025 ਅੰਡਰ ਸੈਕਸ਼ਨ 103 161 237 253 190 91 3 ਪੀਐਨਐਸ ਤੇ ਆਮ ਜਨਕ ਤਹਿਤ ਇਹਦੇ ਚ ਲੋਕਲ ਪੁਲਿਸ ਨੇ 3 ਬੰਦੇ ਰੈਸਟ ਕੀਤੇ ਐ ਅਮਰਪ੍ਰੀਤ ਸਿੰਘ ਅਲਾਈਸ ਬਬਲੂ ਆਕਾਸ਼ ਦੀਪ ਸਿੰਘ ਅਲਾਈਸ ਕਸੀ ਤੇ ਸ਼ੇਰਾ son of ਜਨਕਰਾਜ ਇਹਨਾਂ ਨੇ ਬੇਸਿਕਲੀ 12 ਤਰੀਕ 12 ਅਪ੍ਰੈਲ 2025 ਨੂੰ ਇੱਕ ਮਰਡਰ ਕੀਤਾ ਸੀਗਾ ਰਾਤ ਦੇ 11 ਵਜੇ ਲਾਗੇ ਤੱਕੇ ਉਹ ਡਿਸੀਜ਼ ਦਾ ਨਾਮ ਹੈ ਅਰਨਵ ਸਿੰਘ ਲਾਇਸ ਲਵ ਇਹ ਬੇਸਿਕਲੀ ਜਿਹੜਾ ਲਵ ਹੈ ਉਹਦਾ ਤੇ ਹਰਸ਼ਵੀਰ ਦਾ ਤਕਰੀਬਨ 1 April ਦੇ ਲਾਗੇ ਤੱਕੇ ਝਗੜਾ ਹੋਇਆ ਸੀ ਤੇ ਹਰਸ਼ਪ੍ਰੀਤ ਨੇ ਆਪਣੇ ਚਾਚੇ ਨੂੰ ਬਬਲੂ ਨੂੰ ਇਸ ਝਗੜੇ ਬਾਰੇ ਦੱਸਿਆ ਤੇ ਜਿਹੜਾ ਬਬਲੂ ਹੈ ਉਹਨੇ ਆਪਣੇ ਯਾਰ ਦੋਸਤ ਇਕੱਠੇ ਕੀਤੇ ਉਹਦੇ ਮਗਰ ਲੱਗਿਆ ਜਿਹੜਾ ਡਿਸੀਜ਼ਡ ਹੈ ਲਵ ਤੇ ਜਦੋਂ ਉਹਦੇ ਮਗਰ ਲੱਗੇ ਇਹਨਾਂ ਨੇ 12 ਤਰੀਕ ਨੂੰ ਰੈਕੀ ਰੋਕੀ ਕੀਤੀ ਪ੍ਰੋਪਰ ਤੇ ਜਦੋਂ ਰੈਕੀ ਕਰਨ ਤੋਂ ਬਾਅਦ ਦਿਨੇ ਇਹਨਾਂ ਨੇ ਰੈਕੀ ਕੀਤੀ ਤੇ ਰਾਤੀ 11 ਵਜੇ ਇਹਨੂੰ ਲਵ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਦਾ ਕਤਲ ਕਰਤਾ ਤੇ ਜਿਵੇਂ ਹੀ ਲੋਕਲ ਪੁਲਿਸ ਨੂੰ ਪਤਾ ਚੱਲਿਆ ਤੇ ਸ਼੍ਰੀ ਰਿਸ਼ਭ ਹੋਲਾ ਜੀ ਨੇ ਟੀਮਸ ਬਣਾਈ ਵੱਖ-ਵੱਖ ਥਾਵਾਂ ਤੇ ਭੇਜੀਆਂ ਤੇ ਉਹਦੇ ਵਿੱਚ ਸਾਨੂੰ ਆਪਣਾ ਮਰਡਰ ਦੇ ਤਿੰਨ ਦੋਸ਼ੀ ਅਸੀਂ ਰੈਸਟ ਕੀਤੇ ਐ ਤੇ ਜਿਹੜੇ ਤਿੰਨ ਦੋਸ਼ੀ ਨੇ ਇਹ ਬੇਸਿਕਲੀ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਨ ਵਾਲੀ ਹੈਗੇ ਐ ਤੇ ਜਿਹੜਾ ਕੱਸੀ ਹੈ ਇਹਦੇ ਕੋਲੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਜਿਹੜਾ ਸ਼ੇਰਾ ਹੈ ਇਹਦੇ ਕੋਲੋਂ ਸਾਨੂੰ ਇੱਕ ਪੁਆਇੰਟ ਦੀ ਬੋਰ ਦੀ ਪਿਸਤਲ ਦੀ ਰਿਕਵਰੀ ਹੋਈ ਹੈ ਜਿਹੜੀ ਕਿ ਨਾਨ ਲਾਇਸੈਂਸਡ ਹੈ ਤੇ ਦੇ ਸੀ ਪੈਸਟਰਲੇ عمر ਇਹਨਾਂ ਦੀ ਬੇਸਿਕਲੀ 27-28 ਸਾਲ ਦੇ ਲਾਗੇ ਤੱਕ ਦੀ ਉਮਰ ਹੈਗੀ ਹੈ ਤੇ ਜਿਹੜੇ ਅਕਿਊਜ਼ ਨੇ ਇਹਨਾਂ ਤੇ ਕੋਈ ਪਰਚਾ ਨਹੀਂ ਹੈਗਾ ਜਿਹੜਾ ਡਿਸੀਜ਼ਡ ਹੈ ਉਹਦੇ ਤੇ ਕੋਈ ਸਨੇਚਿੰਗ ਦੇ ਪਰਚੇ ਤੇ ਇਹਦੇ ਆਪਣਾ 307 ਦਾ ਵੀ ਪਰਚਾ 2019 ਦਾ ਚੱਲ ਰਿਹਾ ਸੀਗਾ ਤੇ ਇਹਨਾਂ ਦੀ ਮਾਣੀ ਮੋਟੀ ਲਗਦਾ ਟਾਪਸਿਤ ਸੀਗੀ ਪਰ ਜਦੋਂ ਹਰਸ਼ੀਰ ਨਾਲ ਲੜਾਈ ਹੋਈ ਇਹਦੀ ਅਰਨਵਦੀ ਉਸ ਤੋਂ ਬਾਅਦ ਥੋੜੇ ਜ਼ਿਆਦਾ ਐਕਟਿਵੇਟ ਹੋ ਗਏ ਬਬਲੂ ਹਣੀ ਤੇ ਇਹਨਾਂ ਨੇ ਅਟੈਕ ਕੀਤਾ ਤੇ ਗੋਲੀ ਮਾਰ ਕੇ ਦਾ ਕਤਲ ਕੀਤਾ ਤੇ ਹੋਰ ਵੀ 6-7 ਲੋਕ ਹੈਗੇ ਆ ਜਿਨੇ ਪਨਾਹ ਵੀ ਦਿੱਤੀ ਹੈ ਤੇ ਬਾਕੀ ਵੀ 6 ਲੋਕ ਹੈਗੇ ਆ ਜਿਹੜੇ ਹੋਰ ਵੀ ਇਨਵੋਲਡ ਸਿਗੇ ਤੇ ਜਿਵੇਂ ਹੀ ਸਾਨੂੰ ਅਸੀਂ ਉਹਨਾਂ ਲਈ ਵੀ ਉਹਨਾਂ ਨੂੰ ਫੜਨ ਲਈ ਵੀ ਟੀਮਸ ਬਣਾਈ ਹੈ ਤੇ ਜਿਵੇਂ ਪਤਾ ਚੱਲੂਗਾ ਉਹ ਵੇ ਅਸੀਂ ਜਿਵੇਂ ਫੜੇ ਜਾਣਗੇ ਉਹ ਵੇ ਅਸੀਂ ਤੁਹਾਡੇ ਤੱਕ ਪਹੁੰਚਾ ਹਾਂ ਹਾਂ ਜੀ ਇਹਨਾਂ ਦਾ ਕਰ ਰਹੇ ਨੇ ਲੜਾਈ ਸੀਗੀ ਜੀ ਜਿਹੜੀ ਹਰਸ਼ਵੀਰ ਤੇ ਇਹਦੀ ਲੱਭਦੀ ਹੋਈ ਸੀਗੀ ਜੀ ਕੋਈ ਹੈ ਰੂਲ ਹੈ ਕਿ ਵਿੱਚ ਝਗੜਾ ਸੀ ਚਿੱਟੇ ਦੀ ਵਿਪਰੀਤੂ ਹੈ ਚਿੱਟੇ ਦਾ ਹਾਲੇ ਕੁਝ ਅਸਰ ਸਾਹਮਣੇ ਨਹੀਂ ਆਇਆ ਪਰ ਇਹਨਾਂ ਦੇ ਲੜਾਈ ਝਗੜਾ ਵਿੱਚ ਵਿੱਚ ਮੇਨ ਲੜਾਈ ਐਸੀ ਹੀ ਪਰ ਵਿੱਚ ਵਿੱਚ ਇਹਨਾਂ ਦੀ ਨੋਕਜੋਕ ਚਲਦੀ ਰਹਿੰਦੀ ਸੀਗੀ ਸੀ ਇਹਨਾਂ ਦੇ ਜਿਵੇਂ ਗਰੁੱਪਸ ਬਣੇ ਹੁੰਦੇ ਆ ਆਪਣਾ ਮਲੇਚ ਪੰਜ-ਛਤ ਜਣੇ ਇੱਕ ਇੱਕ ਗਰੁੱਪ ਇੱਕ ਬੰਦੇ ਦੇ ਪਾਸੇ ਹੁੰਦੇ ਪੰਜ-ਛਤ ਜਣੇ ਦੂਸਰੇ ਬੰਦੇ ਦੇ ਪਾਸੇ ਹੁੰਦੇ ਐ ਐਵੇਂ ਮਾੜੀ-ਮੋਟੀ ਲੜਾਈ ਜਿਵੇਂ ਗਲੀ-ਮੱਲਿਆਂ ਚੱਲਦੀ ਐ ਉਹਦੇ ਉਹ ਜ਼ਿਆਦਾ ਐਸਕੇਲੇਟ ਕਰਦੇ ਇਹ ਚਾਕਾਂ ਚ ਗੋਲੀਆਂ ਮਾਰੀ ਗਈਆਂ ਸਰ ਕੰਮ ਕੀ ਕਰਦੇ ਸੀ ਇਹ ਤੇ ਜਿਹੜਾ ਡਿਸੀਜ਼ਡ ਉਹ ਨਾਈ ਦੀ ਦੁਕਾਨ ਤੇ ਕੰਮ ਕਰਦਾ ਸੀ ਤੇ ਬਾਕੀ ਜਿਹੜੇ ਆ ਹੈਗੇ ਐ ਅ ਅਕਿਊਜ਼ ਨੇ ਇਹ ਲੇਬਰ-ਲੋਬਰ ਦਾ ਕੰਮ ਕਰਦੇ ਸੀ ਪੇਂਟ ਲੇਬਰ ਦਾ ਕੰਮ ਕਰਦੇ ਸੀ ਇਹਨਾਂ ਦਾ ਬੈਕਗ੍ਰਾਉਂਡ ਹੈਗੀ ਸਾਰੇ ਇਹਨਾਂ ਦੀ ਹਾਂਜੀ ਵੀ ਇਹਨਾਂ ਦੇ ਪਰਚੇ ਕਿਸੇ ਦੇ ਨਹੀਂ ਹੈਗੇ ਜਿਹੜਾ ਡਿਸੀਜ਼ਡ ਹੈ ਉੱਤੇ ਪਰਚੇ ਹੈਗੇ ਸਰੋ ਪਹਿਲੇ ਕਿਸੇ ਕੋਈ ਇਲਾਕੇ ਦਾ ਹੋਰ ਗਿਆ ਸੀ ਨਾ ਉਹਦੇ ਬਸਤੇ ਕੰਮ ਕਰਦੇ ਸੀ ਉਹੋ ਸੀ ਵੈਰੀਫਾਈ ਕਰ ਰਹੇ ਆਂ ਜੀ ਅਸੀਂ ਇਹਨਾਂ ਦੇ ਰਿਮਾਂਡ ਵੀ ਲਿੱਤੇ ਹੋਏ ਆ ਤੇ ਅ ਇਹਦਾ ਛੇਰੇ ਦਾ ਸਾਡੇ ਕੋਲ 5 ਦਿਨ ਦਾ ਰਿਮਾਂਡ ਹੈਗਾ ਜੀ ਕੱਸੀ ਦਾ 4 ਦਿਨ ਦਾ ਤੇ ਬੱਬਲੂ ਦਾ 8 ਦਿਨ ਦਾ ਜੀ ਸਰ ਇਹਦਾ ਕੁਝ ਵੀ ਹੈ ਨਹੀਂ ਬਰਾਬਰ ਬਿਲਕੁਲ ਨਹੀਂ ਗੱਲ ਕਿ ਸਭ ਦੇ ਆਣੇ ਦੇ ਮੌਕੇ ਤੇ ਕਿਤੇ ਹਿਰਵੰਤ ਦਾ ਕੋਈ ਐਸਐਸ ਨਹੀਂ ਉਹ ਹੈਗਾ ਫਿਰ ਪਰ ਵੈਰੀਫਾਈ ਜੇ ਕੋਈ ਭੇਜਾਂਗੇ ਫੋਰੈਂਸ ਉਹ ਫੋਰੈਂਸੇ ਲਈ ਭੇਜਾਂਗੇ ਕੋਈ ਐਸਐਸ ਕੁਝ ਸਾਹਮਣੇ ਨਹੀਂ ਆਇਆ ਜੀ ਪਤਾ ਨਹੀਂ ਕਿ ਜਿਹੜੀ ਕਸਟਮ ਹੈ ਬੰਦ ਨਹੀਂ ਕਿਹਦੀਆਂ ਉਹ ਕਿਹਦੇ ਕੋਲੋਂ ਲਿਖੀ ਹੋਈ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਉਹ ਦੇਸੀ ਹੈਗੀ ਹੈ ਅਨਲਾਈਸੈਂਸਡ ਹੈ ਤੇ ਉਹ ਅਸੀਂ ਹਾਲੇ ਵੈਰੀਫਾਈ ਕਰ ਰਹੇ ਹਾਂ ਤੇ ਜੇ ਕਿਹਦੀ ਸ਼ੋਕ ਤੋਂ ਹੋਈ ਜਿਸ ਕਰਕੇ ਨਾ ਉਹ ਤਾਂ ਇਹ ਕੀ ਉਹ ਵੀ ਦੱਸ ਸਕਦੇ ਆ ਜੀ ਤੇ ਬੂਰੇ ਨਾਲ ਕੋਈ ਗਰਾਮ ਜੀ ਹਾਲੇ ਅਸੀਂ ਜਿਹੜੇ ਹੋਰ ਅਕਿਊਜ਼ ਹੈਗੇ 6 7 ਉਹਨਾਂ ਨੂੰ ਫਰਾਂਟਲੀ ਅਸੀਂ ਟੀਮਸ ਬਣਾਈਆਂ ਤੇ ਜਿਵੇਂ ਹੀ ਅ ਭੜੇ ਜਾਣਗੇ ਅਸੀਂ ਤੁਰ ਤੱਕ ਪਹੁੰਚਾਵਾਂਗੇ ਜੀ ਕੀ ਰੀਜ਼ਨ ਸਿਕਾ ਪਰ ਮੇਂ ਲੜਾਈ ਥੋੜੀ-ਮੋਟੀ ਪ੍ਰਾਈਜ਼ ਹੋਣਾ ਹਾਂਜੀ ਥੈਂਕ ਯੂ